ਹੁਣ ਪਰਮਿਸ਼ਨਾਂ ਸਾਡੇ ਕੋਲੇ ਨੇ, ਸਾਰਾ ਕੁਝ ਹੈ ਜੀ।
ਅੱਛਾ, ਨਹੀਂ ਤੁਹਾਡੇ ਕੋਲ ਜਦੋਂ ਪਰਮਿਸ਼ਨਾਂ ਹੈਗੀਆਂ, ਸਾਰਾ ਕੁਝ ਹੈਗਾ ਏ, ਤੁਸੀਂ ਬਾਈ ਜੀ ਫਿਰ ਕੋਰਟ ਦਾ ਰੁੱਖ ਨਹੀਂ ਕੀਤਾ? ਬਾਈ ਜੀ ਕਹਿੰਦੇ ਵਿਦੇਸ਼ਾਂ 'ਚ ਨੇ, ਉਹ ਤਾਂ ਉਰੇ ਹੈਗੇ ਨਹੀਂ।
ਬਾਈ ਜੀ ਚਾਹੇ ਵਿਦੇਸ਼ ਬੈਠਾ ਚਾਹੇ ਚੰਦ ਕਿਰਾਏ ਤੇ ਚਲਿਆ ਜਾਵੇ, ਜਿਹੜਾ ਫੋਨ ਆ ਉਹ ਤਾਂ ਚੱਲਦਾ ਹੀ ਆ ਸਾਰੇ ਵਿਦੇਸ਼ ਤੋਂ ਕਿਹੜਾ ਫੋਨ ਨਹੀਂ ਹੋ ਸਕਦਾ ਜੀ।
ਹੂੰ
ਆ ਦੋ ਦਿਨ ਪਹਿਲਾਂ ਰਾਤ ਨੂੰ ਮੇਰਾ ਟੈਂਟ ਪੱਟ ਕੇ ਲਗਾਏ ਨੇ, ਮੈਂ ਬਾਈ ਨੇਮ ਦਰਖਾਸਤ ਦਿੱਤੀ ਹੋਈ ਆ, ਕਰਨ ਕਾਰਵਾਈ ਉਹਨਾਂ ਤੇ।
ਹੂੰ
ਮੈਂ ਤਾਂ ਇੱਕ ਹੋਰ ਚੀਜ਼ ਕਹਿੰਦਾ, ਆਜ਼ਾਦ ਕਹਿੰਦੇ ਨੇ ਦੇਸ਼ ਆਜ਼ਾਦ ਹੋ ਗਿਆ, ਅੱਜ ਆਜ਼ਾਦੀ ਦਿਵਸ ਆ, ਆਜ਼ਾਦੀ ਦਿਵਸ ਆ, ਇੱਥੇ ਦਾ ਧਰਨਾ ਲੱਗਿਆ ਵਾ, ਪੈਂਤੀ ਪਿੰਡਾਂ ਦਾ ਮੇਲਾ ਇਹ, ਉਹ ਇੱਥੇ ਬੰਨੀ ਬੈਠੇ ਨੇ ਸਾਨੂੰ ਪੁ- ਪੁਲਿਸ ਪ੍ਰਸ਼ਾਸਨ।
ਹੂੰ ਅੱਜ ਪੰਦਰਾਂ ਅਗਸਤ ਹੈ ਜੀ। ਹੂੰ ਹੂੰ
ਕਿ ਕਿੱਥੇ ਦੀ ਆਜ਼ਾਦੀ ਆ ਇਹ, ਕਿਹੜੇ ਪਾਸਿਓਂ ਦੇਸ਼ ਆਜ਼ਾਦ ਹੋ ਗਿਆ?
ਹੂੰ ਹੂੰ ਬਾਈ ਜੇ ਦੇਖਿਆ ਜਾਵੇ ਪਿੰਡ ਦਾ ਮੇਲਾ ਏ, ਦੁਕਾਨਦਾਰਾਂ ਨੇ ਵੀ ਆਉਣਾ, ਸਾਰੀ ਤਿਆਰੀ ਕਰਨੀ ਆ, ਬਾਜ਼ਾਰੋਂ ਸਮਾਨ ਲੈ ਕੇ ਆਉਣਾ, ਕੁਝ ਵੀ ਕਰਨਾ, ਉਹਨਾਂ ਨੂੰ ਵੀ ਦਿੱਕਤਾਂ, ਰਿਸ਼ਤੇਦਾਰ ਪਿੰਡ ਦੀਆਂ ਧੀਆਂ ਭੈਣਾਂ ਕੁੜੀਆਂ ਕਤਰੀਆਂ ਸਭ ਆ ਰਹੀਆਂ ਨੇ, ਉਹਨਾਂ ਨੂੰ ਵੀ ਦਿੱਕਤ ਆ। ਇੱਥੇ ਪਿੰਡ 'ਚ ਧਰਨਾ ਲੱਗਿਆ ਵਾ, ਬਹੁਤ ਦਿੱਕਤਾਂ ਆ ਰਹੀਆਂ ਨੇ।
ਤਕਰੀਬਨ ਕੋਈ ਉਹ ਰਿਸ਼ਤੇਦਾਰ ਹੋਊ ਜਿਹੜਾ ਨਹੀਂ ਆਉਂਦਾ।
ਫਿਰ ਧਰਨੇ ਦੀ ਦਿੱਕਤ ਨਹੀਂ ਬਾਈ ਕੋਈ, ਜਿਹੜਾ ਆਉਂਦਾ ਏ ਰਿਸ਼ਤੇਦਾਰ ਕੋਈ ਵੀ ਆਉਂਦਾ ਏ, ਉਹਨਾਂ ਨੂੰ ਬਹੁਤ ਦਿੱਕਤ ਹੋਊਗੀ, ਗੱਡੀ ਨਹੀਂ ਲੰਘਦੀ, ਮੋਟਰਸਾਈਕਲ ਨਹੀਂ ਲੰਘਦੇ, ਪਿੰਡ ਦੇ ਲੋਕਾਂ ਨੇ ਬਾਜ਼ਾਰ ਜਾਣਾ, ਕੁਝ ਵੀ ਕਰਨਾ, ਪਿੰਡ ਦੇ ਲੋਕ ਤਾਂ ਕਹਿਣਗੇ ਪਿੰਡ ਦਾ ਸਰਪੰਚ ਏ, ਪਿੰਡ ਦਿਆਂ ਨੂੰ ਖੱਜਲ ਕਰੀ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਰਾਇਮਲ ਮਾਜਰੀ ਵਿਖੇ ਮੌਜੂਦ ਹਾਂ, ਪਟਿਆਲਾ ਭਾਦਸੋਂ ਰੋਡ ਤੇ ਸਥਿਤ ਪਿੰਡ ਰਾਇਮਲ ਮਾਜਰੀ, ਜ਼ਿਲ੍ਹਾ ਪਟਿਆਲਾ ਦਾ ਪਿੰਡ ਆ, ਤਹਿਸੀਲ ਨਾਭਾ, ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਰਾਇਮਲ ਮਾਜਰੀ, ਜਿੱਥੇ ਗੁੱਗਾ ਨੌਮੀ ਖੇਡ ਮੇਲਾ ਹੈ ਜਿਹੜਾ ਬੜੇ ਲੰਮੇ ਟਾਈਮ ਤੋਂ ਕਰਵਾਇਆ ਜਾਂਦਾ ਹੈ। ਦੋ ਦਿਨ ਗੁੱਗਾ ਮਾੜੀ ਤੇ ਮੇਲਾ ਹੁੰਦਾ ਏ ਤੇ ਟੂਰਨਾਮੈਂਟ ਕਰਵਾ ਕੇ ਇਹ ਤਿੰਨ ਦਿਨ ਚੱਲਦਾ ਏ, ਪਰ ਟੂਰਨਾਮੈਂਟ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਏ। ਦੋ ਧਿਰਾਂ ਟੂਰਨਾਮੈਂਟ ਕਰਵਾਉਣ ਨੂੰ ਆਹਮਣੋ ਸਾਹਮਣੇ ਸੀ। ਮੌਜੂਦਾ ਪੰਚਾਇਤ ਨੇ ਪੂਰੀ ਜਿਹੜੀ ਕਾਗਜ਼ੀ ਕਾਰਵਾਈ ਆ ਉਹ ਕੀਤੀ, ਪ੍ਰਬੰਧ ਪੂਰੇ ਕੀਤੇ ਤੇ ਮਨਜ਼ੂਰੀ ਲੱਤੀ। ਉਸ ਤੋਂ ਬਾਅਦ ਵੀ ਪ੍ਰਸ਼ਾਸਨ ਵੱਲੋਂ ਟੂਰਨਾਮੈਂਟ ਰੋਕਿਆ ਗਿਆ। ਪਿੰਡ ਵਾਸੀਆਂ ਵੱਲੋਂ ਧਰਨਾ ਹੈ ਜਿਹੜਾ ਰੋਡ ਤੇ ਲਗਾਇਆ ਗਿਆ। ਸੋ ਸਵੇਰ ਤੋਂ ਤਕਰੀਬਨ ਗਿਆਰਾਂ ਵਜੇ ਤੋਂ ਇਹ ਧਰਨਾ ਹੈ ਜਿਹੜਾ ਇਦਾਂ ਹੀ ਚੱਲ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸਰਪੰਚ ਸਾਹਿਬ ਨੇ ਗੱਲ ਕਰਦੇ ਆ, ਕੋਈ ਗੱਲਬਾਤ ਨੇੜੇ ਲੱਗੀ? ਹਾਂਜੀ ਸਰਪੰਚ ਸਾਹਿਬ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਲੱਗੀ ਜੀ ਗੱਲ ਨੇੜੇ, ਗੱਲਬਾਤ ਕੋਈ ਹੋਈ? ਕਿਉਂਕਿ ਸਵੇਰ ਤੋਂ ਤਕਰੀਬਨ ਗਿਆਰਾਂ ਵਜੇ ਤੋਂ ਬੈਠੇ ਹੋ ਜੀ।
ਗੱਲਬਾਤ ਤਾਂ ਜੀ ਬੈਠੇ ਆ ਧਰਨੇ ਤੇ, ਦੇਖਦੇ ਨਹੀਂ ਫਿਰ ਕੱਲ੍ਹ ਨੂੰ ਇਹਦਾ ਵੱਡਾ ਕਰਾਂਗੇ ਜਿਹੜਾ ਧਰਨਾ ਸੀ ਭਾਦਸੋਂ ਤੋਂ ਨਾਭਾ ਅ, ਅਮਲੋਹ ਸਰਹੰਦ ਰੋਡ ਆ ਜਿਹੜਾ, ਉਹ ਜਾਮ ਕਰਾਂਗੇ ਜੀ।
ਹੂੰ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ?
ਤੇ ਪ੍ਰਸ਼ਾਸਨ ਤਾਂ ਬਸ ਸਾਨੂੰ ਇਹੀ ਕਹਿ ਰਿਹਾ ਵੀ ਸਾਨੂੰ ਤਾਂ ਸੀ ਐਮ ਹਾਊਸ ਤੋਂ ਫੋਨ ਆਇਆ ਹੋਇਆ ਜੀ।
ਹੂੰ
ਹੁਣ ਇਹ ਪਤਾ ਨਹੀਂ ਹੈਗਾ, ਨਾ ਤਾਂ ਦੱਸ ਰਹੇ ਨੇ ਵੀ ਕਿਹਦਾ ਆਇਆ ਹੋਇਆ।
ਹਾਂ
ਪੁੱਛਿਆ ਵੀ ਸੀਗਾ, ਕਹਿੰਦੇ ਵੀ ਕੋਈ ਫੋਨ ਆ ਜਾਓ, ਤੁਸੀਂ ਫੋਨ ਕਰਾ ਦਿਓ, ਵੀ ਉਹ ਕਹਿੰਦੇ ਨੇ ਵੀ ਪਹਿਲਾ ਟੂਰਨਾਮੈਂਟ ਸੀਗਾ ਅ, ਕਰਾ ਰਹੇ ਸੀਗੇ, ਉਹਨਾਂ ਦਾ ਰੋਕਤਾ, ਇਹਨਾਂ ਦਾ ਵੀ ਰੋਕ ਦਿਓ।
ਹੁਣ ਪਰਮਿਸ਼ਨਾਂ ਸਾਡੇ ਕੋਲੇ ਨੇ, ਸਾਰਾ ਕੁਝ ਹੈ ਜੀ।
ਅੱਛਾ, ਨਹੀਂ, ਤੁਹਾਡੇ ਕੋਲ ਜਦੋਂ ਪਰਮਿਸ਼ਨਾਂ ਹੈਗੀਆਂ, ਸਾਰਾ ਕੁਝ ਹੈਗਾ ਏ, ਤੁਸੀਂ ਬਾਈ ਜੀ ਫਿਰ ਕੋਰਟ ਦਾ ਰੁੱਖ ਨਹੀਂ ਕੀਤਾ?
ਬਾਈ ਮੈਂ ਤਾਂ ਪ੍ਰਸ਼ਾਸਨ ਨੂੰ ਵੀ ਬਾਏ ਨੇਮ ਖਿੱਚੂੰਗਾ, ਹਾਈ ਕੋਰਟ ਜਾਊਂਗਾ।
ਹੂੰ ਹੂੰ
ਨਹੀਂ ਹੋਊਗਾ ਟੂਰਨਾਮੈਂਟ, ਅੱਜ ਤਾਂ ਮੈਂ ਜਾ ਨਹੀਂ ਸਕਦਾ, ਅੱਜ ਵੀ ਛੁੱਟੀ ਸੀਗੀ, ਕੱਲ੍ਹ ਦੀ ਵੀ ਛੁੱਟੀ ਹੈ ਜੀ, ਸੰਡੇ ਦੀ ਵੀ ਛੁੱਟੀ ਆ, ਮੰਡੇ ਨੂੰ ਬਾਈ ਮੈਂ ਹਾਈ ਕੋਰਟ ਜਾਊਂਗਾ।
ਹੂੰ ਹੂੰ ਹੂੰ
ਕੋਈ ਹੋਵੇ ਐਮ ਐਲ ਏ ਹੋਵੇ, ਚਾਹੇ ਐਮ ਐਲ ਏ ਦਾ ਬਾਪ ਹੋਵੇ, ਮੈਂ ਬਾਏ ਨੇਮ ਡਾਇਰੈਕਸ਼ਨ ਕਰਾਊਂਗਾ ਸਾਰਿਆਂ ਨੂੰ, ਜਿਹਦਾ ਨਾਮ ਸਾਨੂੰ।
ਹੂੰ ਐਮਐਲਏ ਤਾਂ ਬਾਈ ਜੀ ਕਹਿੰਦੇ ਵਿਦੇਸ਼ਾਂ 'ਚ ਨੇ, ਉਹ ਤਾਂ ਉਰੇ ਹੈਗੇ ਨਹੀਂ।
ਬਾਈ ਜੀ ਚਾਹੇ ਵਿਦੇਸ਼ ਬੈਠਾ ਚਾਹੇ ਚੰਦ ਕਿਰਾਏ ਤੇ ਚਲਿਆ ਜਾਵੇ, ਜਿਹੜਾ ਫੋਨ ਆ ਉਹ ਤਾਂ ਚੱਲਦਾ ਹੀ ਆ ਸਾਰੇ ਵਿਦੇਸ਼ ਤੋਂ ਕਿਹੜਾ ਫੋਨ ਨਹੀਂ ਹੋ ਸਕਦਾ ਜੀ, ਸਾਰੇ ਕਿਤੇ ਫੋਨ ਹੋ ਰਹੇ ਨੇ।
ਹੂੰ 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 ਹੂੰ
ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਜੇ ਵਿਦੇਸ਼ ਬੈਠੇ ਨੂੰ ਫੋਨ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਹੋਰ ਉਰੇ ਕੌਣ ਆ? ਹਲਕੇ ਦਾ ਐਮ ਐਲ ਏ ਹੁੰਦਾ, ਥਾਣੇ 'ਚ SHO ਹੁੰਦਾ, ਥਾਣਾ ਸਾਨੂੰ ਰੋਕ ਰਿਹਾ, ਉਹ SHO ਦੇ ਹੁਕਮ ਤੇ ਰੋਕ ਰਿਹਾ।
ਹੂੰ
SHO ਕਿਹਦੇ ਹੁਕਮ ਤੇ ਰੋਕ ਰਹੇ ਨੇ? ਉਹ ਵਿਧਾਇਕ ਦੇ ਰੋ- ਕਹੇ ਤੇ ਰੋਕ ਰਹੇ ਨੇ ਸਾਨੂੰ।
ਹੂੰ
ਹੋਰ ਹੁਣ SHO ਤੇ ਕੋਈ ਹੋਰ ਉੱਪਰੋਂ ਕੋਈ ਬ- ਹੋਰ ਕਿਰਪਾਨ ਲਟਕ ਰਹੀ ਆ।
SHO ਕਹਿੰਦੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ, ਮਾਹੌਲ ਨੂੰ ਦੇਖਦੇ ਹੋਏ ਸਾਨੂੰ ਇਹ ਕਦਮ ਚੱਕਣਾ ਪਿਆ। ਸਾਡੀ ਗੱਲ ਹੋਈ ਆ, ਕਹਿੰਦੇ ਜੀ ਅਸੀਂ ਮਾਹੌਲ ਵੀ ਦੇਖਣਾ, ਕੋਈ ਨੁਕਸਾਨ ਨਾ ਹੋ ਜੇ, ਲੜਾਈ ਨਾ ਹੋ ਜੇ।
ਤੁਸੀਂ ਟਿਵਾਣਾ ਸਾਹਿਬ ਉਰੀ ਹੋ ਸਵੇਰ ਦੇ ਤਕਰੀਬਨ, ਕੋਈ ਲੜਾਈ ਦਾ ਹੋਵੇ ਪ੍ਰਸ਼ਾਸਨ ਕਾਹਦੇ ਵਾਸਤੇ ਆ?
ਹੂੰ ਹੂੰ ਹੂੰ
ਐਸਐਸਪੀ ਸਾਹਿਬ ਵੱਲੋਂ ਫੋਰਸ ਆ, ਕੋਈ ਮੇਰਾ ਬੰਦਾ ਕੁੱਟ ਕੇ ਥਾਣੇ ਦੇਣ ਜਿਹੜਾ ਉਹ- ਉਹ ਹਰਕਤ ਕਰ ਰਿਹਾ ਕੋਈ ਪ੍ਰਸ਼ਾਸਨ।
ਹੂੰ ਹੂੰ
ਅਸੀਂ ਕਾਹ ਤੋਂ ਬੇਨਤੀ ਕੀਤੀ ਸੀਗੀ ਵੀ ਸਾਨੂੰ ਖਤਰਾ ਵੀ ਸਾਡੇ ਕੋਈ ਪ੍ਰੋਗਰਾਮ 'ਚ ਭਿੰਗ ਨਾ ਪਾਵੇ, ਠੀਕ ਆ।
ਹੂੰ ਹੂੰ
ਹਜੇ ਤਾਂ ਕੋਈ ਲੜਾਈ ਹੋਈ ਨਹੀਂ। ਆ ਦੋ ਦਿਨ ਪਹਿਲਾਂ ਰਾਤ ਨੂੰ ਮੇਰਾ ਟੈਂਟ ਪੱਟ ਕੇ ਲਗਾਏ ਨੇ, ਮੈਂ ਬਾਏ ਨੇਮ ਦਰਖਾਸਤ ਦਿੱਤੀ ਹੋਈ ਆ, ਕਰਨ ਕਾਰਵਾਈ ਉਹਨਾਂ ਤੇ।
ਹੂੰ ਤੁਸੀਂ ਪਹਿਲਾਂ ਲਿਖਤੀ ਵੀ ਦਿੱਤਾ ਹੈ ਬਈ ਸਾਨੂੰ ਕੋਈ ਇੱਥੇ ਕੋਈ ਵਿਘਨ ਪਾ ਸਕਦਾ, ਹੁੱਲੜਬਾਜੀ ਕਰ ਸਕਦਾ, ਇਦਾਂ ਦਾ ਲਿਖਤੀ ਦਿੱਤਾ ਤੁਸੀਂ?
ਮੈਂ ਸਰ ਫੋਰਸ ਦੀ ਵੀ ਦਿੱਤੀ ਸੀਗੀ ਪਰਮਿਸ਼ਨ 'ਚ ਵੀ ਇਹੀ ਲਿਖ ਕੇ ਦਿੱਤਾ ਸੀਗਾ ਵੀ ਅਸੀਂ ਇਸ ਜਗ੍ਹਾ ਤੇ ਪੰਚਾਇਤ ਦਾ ਗਰਾਊਂਡ ਆ, ਪੰਚਾਇਤ ਦੀ ਜਗ੍ਹਾ, ਵੀ ਇਸ ਜਗ੍ਹਾ ਤੇ ਅਸੀਂ ਟੂਰਨਾਮੈਂਟ ਕਰਾਉਣਾ, ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਚਾਹੀਦਾ, ਠੀਕ ਆ।
ਹੂੰ ਹੂੰ ਹੂੰ
ਲਿਖਤੀ 'ਚ ਦੇ ਚੁੱਕੇ ਆ ਸਾਰਾ ਕੁਝ।
ਹੂੰ
ਪਰਮਿਸ਼ਨ ਆ ਫਿਰ ਜਾਂ ਤਾਂ ਫਿਰ ਇਹ ਪਰਮਿਸ਼ਨ ਆ ਇਹ ਉਹ- ਇਹ ਕੋਰਟ ਦੇ ਉੱਪਰ ਦੀ ਪ੍ਰਸ਼ਾਸਨ ਹੋ ਗਿਆ, ਫਿਰ ਤਾਂ ਕੋਰਟ ਨੀਚੇ ਹੀ ਆ ਗਿਆ ਨਾ।
ਹੂੰ ਹੂੰ
ਜੇ ਕੋਰਟ ਦੇ ਆਰਡਰ ਹੀ ਨਹੀਂ ਪ੍ਰਸ਼ਾਸਨ ਮੰਨ ਰਿਹਾ, ਫਿਰ ਕੋਰਟਾਂ 'ਚ ਕੀ ਫਾਇਦਾ?
ਹੂੰ
ਅਸੀਂ ਆਪਾਂ ਕਿੱਥੋਂ ਨਿਆਂ ਭਾਲਦੇ ਹਾਂ ਕੋਰਟਾਂ 'ਚੋਂ?
ਹੂੰ
ਫਿਰ ਤਾਂ ਥਾਣੇ ਹੀ ਨੇ, ਜਿਹੜਾ ਐਮ ਐਲ ਏ ਆ ਫੋਨ ਕਰਦਿਆ ਕਰੂਗਾ ਜੀ ਫਲਾਣੇ ਨੂੰ ਫੜ ਕੇ ਉਹਦੇ ਅੰਦਰ ਦੇ ਦੇ, ਉਹਦੇ ਥੱਪੜ ਮਾਰ ਦੇ, ਉਹਨੂੰ ਭਜਾ ਦੇ, ਆਹੀ ਕੁਝ ਹੋਊਗਾ ਜੀ।
ਹੂੰ
ਮੈਂ ਤਾਂ ਇੱਕ ਹੋਰ ਚੀਜ਼ ਕਹਿੰਦਾ, ਆਜ਼ਾਦ ਕਹਿੰਦੇ ਨੇ ਦੇਸ਼ ਆਜ਼ਾਦ ਹੋ ਗਿਆ, ਅੱਜ ਆਜ਼ਾਦੀ ਦਿਵਸ ਆ, ਆਜ਼ਾਦੀ ਦਿਵਸ ਆ, ਇੱਥੇ ਦਾ ਧਰਨਾ ਲੱਗਿਆ ਵਾ, ਪੈਂਤੀ ਪਿੰਡਾਂ ਦਾ ਮੇਲਾ ਇਹ, ਉਹ ਇੱਥੇ ਬੰਨੀ ਬੈਠੇ ਨੇ ਸਾਨੂੰ ਪੁਲ- ਪੁਲਿਸ ਪ੍ਰਸ਼ਾਸਨ।
ਹੂੰ ਅੱਜ ਪੰਦਰਾਂ ਅਗਸਤ ਹੈ ਜੀ। ਹੂੰ ਹੂੰ ਹੂੰ
ਕਿ ਕਿੱਥੇ ਦੀ ਆਜ਼ਾਦੀ ਆ ਇਹ?
ਹੂੰ ਹੂੰ ਹੂੰ
ਕਿਹੜੇ ਪਾਸਿਓਂ ਦੇਸ਼ ਆਜ਼ਾਦ ਹੋ ਗਿਆ? ਆਜ਼ਾਦੀ ਛੋਟੇ ਛੋਟੇ ਬੱਚੇ ਨੇ ਆਜ਼ਾਦ ਖੇਡਣ, ਖੇਡਾਂ ਬੱਚਿਆਂ ਵਾਸਤੇ ਕਰਾ ਰਹੇ ਹਾਂ।
ਹੂੰ ਹੂੰ
ਇੱਥੇ ਕਿਹੜਾ ਕੋਈ ਨਸ਼ਿਆਂ ਦਾ ਟੂਰਨਾਮੈਂਟ ਸੀਗਾ ਵੀ ਵੱਧ ਜਿਹੜਾ ਦਾਰੂ ਵੱਧ ਪੀਊਗਾ ਉਹਨੂੰ ਇਨਾਮ ਦੇਵਾਂਗੇ।
ਹੂੰ ਹੂੰ ਹੂੰ
ਕਬੱਡੀ ਸੀਗੀ ਬੱਚਿਆਂ ਦੀ, ਇਹ ਵੀ ਰੋਕਤੀਆਂ। ਕਿੱਧਰ ਨੂੰ ਮੈਂ ਸਿਸਟਮ ਲਾਅ ਐਂਡ ਆਰਡਰ ਨੂੰ ਕਹਿ ਰਹੇ ਨੇ, ਆਹ ਸਿਸਟਮ ਹੈ ਜਿੱਥੋਂ ਭਵਿੱਖ ਆ, ਲਾਅ ਐਂਡ ਆਰਡਰ ਨੂੰ ਕੀ ਕਰੋਗੇ ਜੇ ਭਵਿੱਖ ਨਾ ਆਪਣਾ ਸਹੀ ਹੋਇਆ?
ਹੂੰ
ਜਵਾਕ ਹੀ ਨਹੀਂ ਆਪਣੇ ਜਦ ਸਹੀ ਹੈਗੇ, ਕੀ ਕਰਨਗੇ?
ਹੂੰ
ਕੀ ਲਾਅ ਐਂਡ ਆਰਡਰ ਨੂੰ ਕਰਨਗੇ?
ਹੂੰ
ਠੀਕ ਹੈ ਨਾ? ਇਹ ਤਾਂ ਚਾਹੀਦਾ ਸਰਕਾਰ ਨੂੰ ਆਪ ਚਾਹੀਦਾ ਇੱਕ ਪਾਸੇ ਤਾਂ
ਨਹੀਂ, ਧਰਨਾ ਚੁਕਾਉਣ ਵਾਸਤੇ ਵੀ ਨਹੀਂ ਕੋਈ ਆਇਆ, ਕਿਉਂਕਿ ਧਰਨਾ ਆਮ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ ਜੀ। ਤੁਹਾਡੇ ਨਾਲ ਧਰਨੇ ਬਾਰੇ ਗੱਲ ਕੀਤੀ ਹੋਵੇ।
ਧਰਨਾ ਬਈ ਜੀ ਹਲੇ ਅਸਲ ਮੇ ਨਾ ਇਹਨਾਂ ਦੇ ਨਿਗਾਹ 'ਚ ਨਹੀਂ ਧਰਨਾ।
ਹੂੰ
ਇਹ ਰੋਡ ਆ, ਛੋਟਾ ਰੋਡ ਆ।
ਹੂੰ
ਮੈਨੂੰ ਐ ਵੀ ਚੱਲ ਵੀ ਕੋਈ ਗੱਲ ਨਹੀਂ, ਲਵੇ ਲੱਗਦੀ ਆ ਗੱਲ, ਠੀਕ ਆ, ਕੋਈ ਚੱਕਰ ਨਹੀਂ।
ਹੂੰ ਬਾਈ ਜੇ ਦੇਖਿਆ ਜਾਵੇ ਪਿੰਡ ਦਾ ਮੇਲਾ ਏ, ਦੁਕਾਨਦਾਰਾਂ ਨੇ ਵੀ ਆਉਣਾ, ਸਾਰੀ ਤਿਆਰੀ ਕਰਨੀ ਆ, ਬਾਜ਼ਾਰੋਂ ਸਮਾਨ ਲੈ ਕੇ ਆਉਣਾ, ਕੁਝ ਵੀ ਕਰਨਾ, ਉਹਨਾਂ ਨੂੰ ਵੀ ਦਿੱਕਤ ਆ। ਰਿਸ਼ਤੇਦਾਰ ਪਿੰਡ ਦੀਆਂ ਧੀਆਂ ਭੈਣਾਂ ਕੁੜੀਆਂ ਕਤਰੀਆਂ ਸਭ ਆ ਰਹੀਆਂ ਨੇ, ਉਹਨਾਂ ਨੂੰ ਵੀ ਦਿੱਕਤ ਆ। ਇੱਥੇ ਪਿੰਡ 'ਚ ਧਰਨਾ ਲੱਗਿਆ ਵਾ, ਬਹੁਤ ਦਿੱਕਤਾਂ ਆ ਰਹੀਆਂ ਨੇ।
ਬਾਈ ਜੀ ਸਾਡੇ ਖੁਦ ਰਿਸ਼ਤੇਦਾਰ ਆਉਂਦੇ ਨੇ, ਸਾਡੇ ਤਕਰੀਬਨ ਜਿੰਨੇ ਵੀ ਪਿੰਡ 'ਚ ਲੋਕ ਨੇ ਸਾਰਿਆਂ ਦੇ ਕੁੜੀਆਂ, ਬੱਚਿਆਂ ਦੀਆਂ ਭੂਆਂ, ਭੈਣਾਂ, ਰਿਸ਼ਤੇਦਾਰ, ਤਕਰੀਬਨ ਕੋਈ ਉਹ ਰਿਸ਼ਤੇਦਾਰ ਹੋਊ ਜਿਹੜਾ ਨਹੀਂ ਆਉਂਦਾ।
ਹੂੰ ਹੂੰ ਫਿਰ ਧਰਨੇ ਦੀ ਦਿੱਕਤ ਨਹੀਂ ਬਾਈ ਕੋਈ? ਜਿਹੜਾ ਆਉਂਦਾ ਏ ਰਿਸ਼ਤੇਦਾਰ ਕੋਈ ਵੀ ਆਉਂਦਾ ਏ, ਉਹਨਾਂ ਨੂੰ ਬਹੁਤ ਦਿੱਕਤ ਹੋਊਗੀ, ਗੱਡੀ ਨਹੀਂ ਲੰਘਦੀ, ਮੋਟਰਸਾਈਕਲ ਨਹੀਂ ਲੰਘਦੇ, ਪਿੰਡ ਦੇ ਲੋਕਾਂ ਨੇ ਬਾਜ਼ਾਰ ਜਾਣਾ, ਕੁਝ ਵੀ ਕਰਨਾ, ਪਿੰਡ ਦੇ ਲੋਕ ਤਾਂ ਕਹਿਣਗੇ ਪਿੰਡ ਦਾ ਸਰਪੰਚ ਏ, ਪਿੰਡ ਦਿਆਂ ਨੂੰ ਖੱਜਲ ਕਰੀ ਜਾਂਦਾ, ਇਹ ਗੱਲਾਂ ਵੀ ਸਾਹਮਣੇ ਆਉਣਗੀਆਂ।
ਬਾਈ ਜੇ ਦਿੱਕਤ ਆਉਂਦੀ ਫਿਰ ਆਉਂਦਾ ਪ੍ਰਸ਼ਾਸਨ ਪੁੱਛਣ ਮੈਨੂੰ ਵੀ ਬਾਈ ਜੀ ਕਿਉਂ ਰੋਡ ਰੋਕਿਆ?
ਹੂੰ ਹੂੰ ਹੂੰ
ਆਲੇ ਦੁਆਲੇ ਦੀ ਰਾਹ ਏ, ਅਸੀਂ ਰੋਕਿਆ ਨਹੀਂ, ਘੁੰਮ ਕੇ ਆਉਂਦੇ ਨੇ।
ਹੂੰ ਹੂੰ
ਜਿਹਨੂੰ ਨਹੀਂ ਪਤਾ ਅਸੀਂ ਦੱਸ ਦਿੰਦੇ ਬਈ ਉੱਧਰ ਹੀ, ਇਹ ਸਾਡੀ ਮਜਬੂਰੀ ਆ।
ਹੂੰ
ਜੇ ਦਿੱਕਤ ਹੁੰਦੀ ਧੂੰਆਂ ਨਿਕਲਦਾ ਆਪੇ ਆਉਂਦੇ ਪਾਣੀ ਪਾਉਣਾ ਮੱਚਦੀ ਚ।
ਹੂੰ ਫਿਰ ਕੋਈ ਦਿੱਕਤ ਹੈ ਨਹੀਂ ਰੋਡ ਰੋਕਣ ਦੀ ਕਿਸੇ?
ਹਜੇ ਬੈਠੇ ਆ। ਇਹਨਾਂ ਨੂੰ ਜੇ ਦਿੱਕਤ ਹੋਵੇ ਤਾਂ ਤਾਂ ਫਿਰ ਇਹ ਪੁੱਛਣ ਆ ਕੇ ਕੋਈ ਹੱਲ ਕਰਨ ਸਾਡਾ।
ਹੂੰ
ਇਹ ਧਰਨਾ ਅੱਜ ਤਾਂ ਉਰੇ ਆ, ਕੱਲ੍ਹ ਨੂੰ ਬਈ ਜੀ ਮੈਂ ਨਾਭਾ, ਗੋਬਿੰਦਗੜ੍ਹ, ਸਰਹੰਦ ਜਿਹੜਾ ਵੀ ਰੋਡ ਹੈਗਾ ਉਹ ਉਹ ਜਿਹੜਾ ਛੋਟਾ ਜੰਤਰ ਮੰਤਰ ਕਹਿੰਦੇ ਨੇ, ਉਹ ਉੱਥੇ ਧਰਨਾ ਸਵੇਰੇ ਨੌ ਵਜੇ ਮੈਂ ਕਾਲ ਦੇਤੀ ਸਾਰੀ ਮੇਰੀ ਟੀਮ ਨੂੰ, ਜਿਹੜੇ ਮੇਰੇ ਬੰਦੇ ਨੇ, ਮੇਰੇ ਪਿੰਡ ਦਾ ਵੀ ਜਿੰਨਾ ਵੀ ਸਹਿਯੋਗ ਆ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਮੇਰੇ ਨਾਲ ਖੜ੍ਹੇ ਨੇ।
ਹੂੰ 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 ਹੂੰ
ਇਹ ਕੱਲ੍ਹ ਨੂੰ ਵੀ ਮੇਰੇ ਨਾਲ ਖੜ੍ਹੇ ਨੇ, ਮੇਰੇ ਨਾਲ ਪਰਸੋਂ ਵੀ ਖੜ੍ਹੇ ਨੇ, ਜਦੋਂ ਵੀ ਮੈਨੂੰ ਲੋੜ ਆਏ ਨੇ ਮੈਂ ਮੇਰੇ ਨਾਲ ਖੜ੍ਹੇ ਨੇ।
ਹੂੰ ਹੂੰ
ਇਹ ਇਹ ਅੱਜ ਧਰਨਾ ਉਰੇ ਆ, ਇਹ ਕੱਲ੍ਹ ਨੂੰ ਧਰਨਾ ਭਾਦਸੋਂ ਲੱਗੂਗਾ ਬੱਸ ਸਟੈਂਡ 'ਚ।
ਹੂੰ ਤੁਸੀਂ ਕਿਸੇ ਉੱਚ ਅਧਿਕਾਰੀਆਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ? ਸੀਨੀਅਰ ਜਿਹੜੇ ਅਫਸਰ ਨੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਅੱਜ ਛੁੱਟੀ ਹੈ ਜੀ, ਪੰਦਰਾਂ ਅਗਸਤ ਦੀ ਸਾਰੇ ਸਮਾਗਮ ਆਸੇ ਸੀਗੇ।
ਹੂੰ ਹੂੰ
ਪ੍ਰਸ਼ਾਸਨ 'ਚ ਕਿਹੜੇ ਕਿਹੜੇ ਅਫਸਰ ਨੂੰ ਮਿਲੀ ਅਸੀਂ?
ਹੂੰ
ਜਦੋਂ ਸਟੇ ਪਈ ਆ ਮੇਰੇ ਕੋਲੇ ਕੋਰਟ ਦੀ, ਮਾਨਯੋਗ ਮੈਜਿਸਟ੍ਰੇਟ ਨੇ, ਐਸਡੀਐਮ ਸਾਹਿਬ ਵੀ ਮੌਕੇ ਦੇ, ਠੀਕ ਆ, ਹਲਕੇ ਦੇ ਜੱਜ ਹੁੰਦੇ ਨੇ ਉਹ ਵੀ ਕਿਸੇ ਕਿਸਮ ਦੇ, ਉਹਨਾਂ ਨੇ ਪਰਮਿਸ਼ਨ ਦੇਤੀ ਮੈਨੂੰ, ਹੋਰ ਮੈਂ ਕੀ ਲਿਆ ਕੇ ਦੇਵਾਂ?
ਹੂੰ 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 ਹੂੰ
ਪੁਲਿਸ ਵੀ ਕਹਿ ਰਹੀ ਆ, ਸਵੇਰੇ ਮੇਰੀ ਸਟੇਜ ਲਵਾਤੀ, ਤੂੰ ਖੇਡਾਂ ਚਲਾ ਲਾ, ਤੇਰਾ ਸਾਰਾ ਕੁਛ ਆ, ਤੇਰੇ ਕੋਲੇ ਪਰਮਿਸ਼ਨਾਂ ਨੇ, ਤੇਰੇ ਕੋਲੇ ਸਾਰਾ ਕੁਛ ਆ।
ਹੂੰ ਹੂੰ
ਹੁਣ ਉਹੀ ਪੁਲਿਸ ਡੰਡੇ ਲੈ ਕੇ ਗਰਾਊਂਡ 'ਚ ਖੜ ਗਈ ਜੀ, ਜਾਂ ਮੈਂ ਖੜਾਉਣ ਲੱਗਿਆ ਜਵਾਕਾਂ ਨੂੰ। ਕੀ ਕਰੀਏ ਅਸੀਂ?
ਅੱਛਾ।
ਇਹ ਤਾਂ ਗੁੱਡਾ ਗੁੱਡੀ ਦਾ ਖੇਡ ਬਣਾ ਲਿਆ।
ਹੂੰ
ਪਹਿਲਾਂ ਪੌੜੀ ਲਾ ਕੇ ਤਾਹਾਂ ਚਾੜ੍ਹ ਦੋ, ਫਿਰ ਪੌੜੀ ਚੱਕ ਕੇ ਭੱਜ ਲੈਂਦੇ ਨੇ। ਆਹ ਨੁਕਸਾਨ ਹੋਇਆ ਵਾ ਮੇਰਾ ਡੇਢ ਦੋ ਲੱਖ ਰੁਪਈਏ ਦਾ ਜੀ, ਇਹਦਾ ਕੌਣ ਜ਼ਿੰਮੇਵਾਰ ਆ?
ਹੂੰ ਨੁਕਸਾਨ ਵੀ ਹੋ ਗਿਆ ਜੀ।
ਆਹ ਜਵਾਕ ਨੇ ਛੋਟੇ ਛੋਟੇ ਨੇ ਜਿਹੜੇ ਹੋਰ ਸਟੇਟਾਂ ਤੋਂ ਆਏ ਸੀ ਬਈ, ਇਹਨਾਂ ਨੂੰ ਕਿਰਾਇਆ, ਇਹਨਾਂ ਦੇ ਮੋਟਰਸਾਈਕਲ 'ਚ ਤੇਲ ਪਵਾ ਰਿਹਾ ਮੈਂ, ਪੱਲਿਓਂ ਪਵਾ ਰਿਹਾ।
ਹੂੰ ਹੂੰ
ਇਹ ਤਾਂ ਬੈਠੇ ਨੇ, ਰੋਟੀਆਂ ਵੀ ਮੈਂ ਖਵਾ ਰਿਹਾ ਪ੍ਰਸ਼ਾਸਨ ਨੂੰ। ਉਹ ਹਵਾ 'ਚ ਪੱਖੇ ਲਾਈ ਬੈਠਾ, ਮੈਂ ਬੈਠਾ ਧੁੱਪ 'ਚ ਗਰਮੀ 'ਚ ਸਵੇਰ ਦਾ, ਉਹ ਮੈਂ ਪੱਖਿਆਂ ਥੱਲੇ ਬਿਠਾਏ ਵੇ ਨੇ ਫਿਰ ਵੀ।
ਹੂੰ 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 ਪ੍ਰਸ਼ਾਸਨਿਕ ਅਧਿਕਾਰੀ?
ਹਾਂ, ਉਹ ਬੈਠੇ ਨੇ ਪੱਖਿਆਂ ਥੱਲੇ, ਦੇਖੋ।
ਹੂੰ
ਪ੍ਰਸ਼ਾਦਾ ਲੰਗਰ ਪਾਣੀ ਫੇਰ ਵੀ ਮੈਂ ਦੇ ਰਿਹਾ ਸਾਰਾ, ਕੋਈ ਗੱਲ ਨਹੀਂ।
ਹੂੰ
ਉਹ ਤਾਂ ਮਜਬੂਰ ਨੇ, ਜੋ ਹੁਕਮ ਆ। ਮੈਂ ਤਾਂ ਆਪ ਕਹਿਣਾ ਐਮਐਲਏ ਬੈਠੇ SHO ਦੀ ਕੁਰਸੀ ਤੇ ਆ ਕੇ, ਕੰਮ ਤਾਂ SHO ਵਾਲੇ ਦੇ ਮਨ ਕਰ ਰਿਹਾ।
ਹੂੰ ਹੂੰ
SHO ਨੂੰ ਤਾਂ ਪਤਾ ਹੀ ਨਹੀਂ ਵੀ ਮੈਂ ਕੀ ਕੰਮ ਕਰਨਾ, ਕੀ ਕਰਾਂ, ਕੀ ਨਾ ਕਰਾਂ।
ਹੂੰ ਹੂੰ
ਉਹ ਤਾਂ ਬੰਨੇ ਵੇ ਨੇ, ਹੱਥ ਬੰਨੇ ਵੇ ਨੇ, ਐ ਕਹਿੰਦੇ ਨੇ ਵੀ ਅਸੀਂ ਉੱਪਰੋਂ ਸਾਨੂੰ ਹੁਕਮ ਆ, ਅਸੀਂ ਕੀ ਕਰੀਏ।
ਹੂੰ। ਹੁਣ ਕੱਲ ਦਾ ਭਾਦਸੋਂ ਮੇਨ ਚੌਂਕ ਦੇ ਵਿੱਚ ਧਰਨਾ ਪੱਕਾ ਜੀ?
ਹਾਂਜੀ ਹਾਂਜੀ ਹਾਂਜੀ, ਸੌ ਪਰਸੈਂਟ ਹੈ ਜੀ, ਮੈਂ ਭਾਦਸੋਂ ਧਰਨਾ ਲਾਉਂਗਾ ਬਾਈ ਜੀ।
ਜੀ ਜੀ।
ਜੀ।
ਸੋ ਇਹ ਸਨ ਪਿੰਡ ਦੇ ਸਰਪੰਚ ਪ੍ਰਭਜੋਤ ਸਿੰਘ, ਜਿਹੜੇ ਕਹਿ ਰਹੇ ਨੇ ਕਿ ਕੱਲ ਨੂੰ ਧਰਨਾ ਪੱਕਾ ਹੈ ਜੀ, ਮੇਨ ਚੌਂਕ ਦੇ ਵਿੱਚ ਧਰਨਾ ਲੱਗੂਗਾ। ਫਿਲਹਾਲ ਹਾਲੇ ਤੱਕ ਕੋਈ ਮਸਲੇ ਦਾ ਹੱਲ ਨਹੀਂ ਹੋਇਆ। ਗਿਆਰਾਂ ਵਜੇ ਤੋਂ ਧਰਨਾ ਹੈ ਜਿਹੜਾ ਭਾਦਸੋਂ ਪਟਿਆਲਾ ਰੋਡ ਤੇ ਸਥਿਤ ਪਿੰਡ ਰੈਮਨ ਮਾਜਰੀ ਦੇ ਵਿੱਚ ਚੱਲ ਰਿਹਾ ਹੈ। ਹੁਣ ਅੱਗੇ ਕੀ ਹੱਲ ਹੁੰਦਾ ਹੈ, ਕੀ ਖੇਡਾਂ ਕਰਨ ਦੀ ਜਿਹੜੀ ਇਜਾਜ਼ਤ ਆ ਉਹ ਮਿਲਦੀ ਆ ਜਾਂ ਫਿਰ ਭਾਦਸੋਂ ਮੇਨ ਚੌਂਕ ਦੇ ਵਿੱਚ ਧਰਨਾ ਲੱਗਦਾ ਏ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।